ਸਾਵਣ ਦੇ ਮਹੀਨੇ ਦੇ ਸਬੰਧ ਵਿੱਚ ਸ਼ਿਵਲਿੰਗ ਦੇ ਵਿਸ਼ੇਸ਼ ਸ਼ਿੰਗਾਰ ਕੀਤੇ ਗਏ। ਇਸੇ ਤਹਿਤ ਗੋਪਾਲ ਮੰਦਿਰ ਵਿਖੇ ਸ੍ਰੀ ਅਮਰਨਾਥ ਗੁਫਾ ਦੇ ਸ਼ਿੰਗਾਰ ਕੀਤੇ ਗਏ। ਇਹ ਸਾਰੇ ਸ਼ਿੰਗਾਰ ਬਰਫ਼ ਨਾਲ ਕੀਤੇ ਗਏ ਸਨ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮੰਦਿਰ ਵਿਖੇ ਮੱਥਾ ਟੇਕਿਆ। ਵਿਸ਼ੇਸ਼ ਤੌਰ ਤੇ ਭਜਨ ਗਾਇਕ ਸੰਜੇ ਸਾਵਰੀਆ ਨੇ ਭੋਲੇਨਾਥ ਜੀ ਦਾ ਗੁਣਗਾਨ ਕੀਤਾ। ਇਸ ਮੌਕੇ ਪ੍ਰਧਾਨ president Kailash Kallan, general secretary Sunil Anand, senior vice president Rakesh Tuli, vice president Naresh Anand, finance secretary Gaurav Sharma, account secretary Pankaj Sethi ਹਾਜ਼ਰ।
ਗੋਪਾਲ ਮੰਦਿਰ ਕਮੇਟੀ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਸਾਵ- ਇਹ ਸਾਵਣ ਮਾਸ ਦੇ ਮੌਕੇ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਸਾਰ ਪਰਮਾਤਮਾ ਅਗਾੜੀ ਅਰਦਾਸ ਕਰਦਾ ਹਾਂ ਕਿ ਸਾਰੀ ਸਾਰਿਆਂ ਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਰੱਖੇ। ਅੱਜ ਸ਼੍ਰੀ ਗੋਪਾਲ ਮੰਦਿਰ ਕਮੇਟੀ ਵਿੱਚ ਸਾਵਣ ਮਾਸ ਦੇ ਉਪਲਕਸ਼ ਵਿੱਚ ਚਾਰ ਸ਼ਿੰਗਾਰ ਕਰਾਏ ਗਏ ਨੇ, ਜਿਸ ਵਿੱਚ ਅੱਜ ਲਾਸਟ ਸ਼ਿੰਗਾਰ ਜੋ ਅ, ਅ, ਅਮਰਨਾਥ ਦਾ ਜੋ ਬਰਫ਼ ਦਾ ਸ਼ਿੰਗਾਰ ਕੀਤਾ ਗਿਆ, ਉਹ ਉਹ ਤਾਂ ਹਰ ਸਾਲ ਦੀ ਤਰ੍ਹਾਂ ਇੱਥੇ ਸ੍ਰੀ ਅ, ਨਾਗਪਾਲ ਫੈਮਿਲੀ ਵੱਲੋਂ ਕਰ- ਸੇਵਾ ਕਰਵਾਈ ਜਾਂਦੀ ਹੈ। ਅਸੀਂ ਕਮੇਟੀ ਅ, ਮੰਦਿਰ ਕਮੇਟੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਔਰ ਇਹ ਜਿੰਨੇ ਹੀ ਪ੍ਰੋਗਰਾਮ ਹੋਏ, ਸਵੇਰੇ ਰੁਦਰ ਅਭਿਸ਼ੇਕ ਹੋਇਆ ਔਰ ਮੰਦਿਰ ਦੇ ਹੋਰ ਵੀ ਪ੍ਰੋਗਰਾਮ ਜਿੰਨੇ ਹੋਏ, ਮੈਂ ਸਾਰੇ ਹੀ ਆਪਣੀ ਕਮੇਟੀ ਦੇ ਮੈਂਬਰਾਂ ਦਾ ਬੜਾ ਹੀ ਧੰਨਵਾਦ ਕਰਦਾ ਹਾਂ, ਕਿਉਂਕਿ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਾਰੇ ਹੀ ਪ੍ਰੋਗਰਾਮ, ਜਿੰਨੇ ਪ੍ਰੋਗਰਾਮ ਆਰਗੇਨਾਈਜ਼ ਕੀਤੇ ਔਰ ਉਹਨਾਂ ਨੂੰ ਵਧੀਆ ਤਰੀਕੇ ਨਾਲ ਇਹਨੂੰ ਬਣਾਇਆ।